ਮੁੜਿਆ ਮੈਂ ਨਾਲ ਹੀ ਮੁੜਿਆ।
ਤੈਨੂੰ ਮੈਂ ਕਿਹਾ ਇਕੱਲਾ ਆ ਇਹ ਸਾਲਾ ਭੱਜ ਗਿਆ ਤਾਂ ਮਾਰ ਕੇ ਧੱਕਾ
ਅੱਛਾ।
ਇਹਦੇ ਵੀ ਲੱਗੀ ਹੋਣੀ ਹੈ ਨਾ ਮੁੰਡੇ
ਇਹਦੇ
ਜਿਹਦੇ ਕੀ ਲੱਗੀ ਇਹ ਤਾਂ ਕਾਬੂ ਨਹੀਂ ਆਇਆ 20 ਬੰਦਿਆਂ ਦੇ।
ਮੇਰਾ ਮੋਢਾ ਠੋਕ ਹੋ ਗਿਆ ਯਾਰ ਇੰਨੀ ਜ਼ੋਰ ਦੀ ਧੱਕਾ ਮਾਰਿਆ।
ਤੁਸੀਂ ਜਦੋਂ ਮੈਨੂੰ ਧੱਕਾ ਮਾਰਿਆ ਮੈਂ ਤਾਂ ਹੀ ਕਿਹਾ ਭੱਜੋ ਭੱਜੋ ਮੈਂ ਕਿਹਾ ਵੀ ਬੰਦੇ ਬਾਹਰ ਹੈਗੇ ਫੜ ਲੈਣਾ। ਆ ਡੈਰੀ ਆਪਣੀ ਪੁੱਤ
ਸਾਨੂੰ ਤਾਂ ਇਹ ਵੀ ਪਤਾ ਕੌਣ ਆ ਕੌਣ ਨਹੀਂ ਉਸ
ਰੱਖ ਪਰੇ।
ਅਸੀਂ ਕਿਹਾ ਪਤਾ ਨਹੀਂ ਕੀ
ਐ ਕਰ ਇਹਨੂੰ ਡਰਾਈਵਰ ਨੂੰ ਹਵਾਲਾ ਦੇ ਦੇ। ਆ ਵੀ ਦੇ ਹਵਾਲਾ ਇਹ ਵੀ ਨਿਕਲ ਜਵੇ। ਠੀਕ ਆ ਇੱਕ ਦੇ ਕੇ ਹਟਿਆ ਮੈਂ ਕਹਾ ਇੱਕ ਤੀਜਾ ਤਿੰਨ ਤਿੰਨ ਬੰਦੇ ਆ ਮੇਰੇ ਬੰਦਾ ਮੇਰੇ ਕੋਲ ਕੋਈ ਨਹੀਂ ਹੈਗਾ।
ਮੁਲਾਜ਼ਮ ਵਧਾਓ ਇਦਾਂ ਤਾਂ ਬਹੁਤ ਬੁਰਾ
ਉਹ ਮੁਲਾਜ਼ਮ ਸਾਡੇ ਭਾਵੇਂ ਬੈਂਕ ਵਾਲੇ ਆ। 9 ਤੋਂ 5 ਵਾਲੇ ਆ ਮੁਲਾਜ਼ਮ ਸਾਡੇ। ਅਸੀਂ ਆ 24 ਘੰਟੇ ਵਾਲੇ।
ਥਾਣੇ 'ਚ ਮੁਲਾਜ਼ਮ ਹੀ ਦੋ ਆ, ਬੰਦੇ ਕਰ ਕੀ ਲਊਗਾ ਅੰਦਰ ਫੜ ਕੇ ਬੰਦਾ ਕੀ ਕਰੂਗਾ ਦੱਸ?
ਮੈਂ ਐਸਐਚ ਨੂੰ ਕਹੀ ਜਾਂਦਾ।
ਤਿੰਨ ਤਿੰਨ ਤਾਂ ਆਰੋਪੀ ਘੁੰਮਣ ਡੇ ਅੰਦਰ।
SHO ਸਾਹਿਬ ਕਪੂਰਥਲੇ ਨੇ?
ਉਹ ਕਪੂਰਥਲੇ ਗਏ ਆ।
ਤੁਹਾਡਾ ਬਚਾਇਆ ਉਦਾਂ ਹੁਣ?
ਬਚਾਇਆ ਸਾਲਾ ਨੱਕ ਜਾ ਹੋਣਾ ਹੀ ਆ।
ਮਾਰਿਆ ਕੀ ਤੁਹਾਡੇ?
ਇਹ ਮੈਂ ਇਦਾਂ ਇਹ ਕਹਿੰਦਾ ਬਾਥਰੂਮ ਜਾਣਾ।
ਡਿੱਗ ਪਿਆ
ਮੈਂ ਕਿਹਾ ਰੁਕ ਜਾ ਮੈਂ ਤੈਨੂੰ ਮੁਨਸ਼ੀ ਨਾਲ ਭੇਜਦਾ। ਮੈਂ ਜੋ ਬੰਦੀ ਪਾ ਲਈ ਮੈਂ ਥੋੜ੍ਹਾ ਹੁਣ ਜੇ ਇਕੱਲੇ ਚੱਲਣਾ।
ਬਿਲਕੁਲ।
ਇਹ ਪੇ ਦੇ ਪੁੱਤ ਨੇ ਮੈਨੂੰ ਨਾ ਧੱਕਾ ਦੇ ਕੇ ਇਦਾਂ ਇਹ ਭੱਜ ਪਿਆ। ਉਹ ਮੈਂ ਜਦੋਂ ਮਗਰ ਇਹ ਧੱਕਾ ਦਿੱਤਾ ਜਾਂਦੇ ਲੱਤ ਲੁੱਤ ਫਸਾਈ ਮੇਰੇ ਇਦਾਂ ਫਸ ਗਈ। ਮੈਂ ਵੱਡਿਆ ਪਿਆ ਮੂੰਹ ਪਰ ਭੱਜਣ ਲੱਗਾ।
ਇਹ ਜਿਹੜੇ ਦੋ ਬੰਦੇ ਨਾਲ ਆਏ ਸੀ ਉਹ ਤਾਂ ਆਪ ਭਜਾਣ ਡੇ ਇਹਨੂੰ ਕਹਿੰਦੇ ਛੱਡ ਦੇ ਭਾਜੀ ਭੱਜ ਲੈਂਦੇ ਕਹਿੰਦੇ ਇਹਨੂੰ।
ਨਹੀਂ ਨਹੀਂ ਜਿਹੜਾ ਬਾਹਰ ਸੀਗਾ ਮੁੰਡਾ।
ਉਹ ਮੁੰਡਾ ਜਿਹੜਾ ਬਾਹਰ ਸੀ ਨਾਲ ਉਹ ਕਹਿੰਦਾ ਭੱਜ ਲੈਂਦੇ ਕਹਿੰਦੇ ਇਹਨੂੰ ਕੋਈ ਗੱਲ ਨਹੀਂ।
ਉਹ ਸਰਪੰਚ ਯਾਰ ਕਮਲਾ ਆ।
ਕਿੱਥੇ ਸਰਪੰਚ ਭਾਜੀ?
ਪਤਾ ਨਹੀਂ ਕਿੱਥੇ ਦਾ
ਸਰਪੰਚ ਹੀ
ਮੌਕੇ ਦਾ?
ਜੀਮਿਆ ਪਿੰਡ ਦਾ ਕਹਿੰਦੇ ਜੀਮਿਆ ਪਿੰਡ ਦਾ ਕਹਿੰਦੇ ਮੁੰਡਾ ਉਹ।
ਪਤਾ ਨਹੀਂ ਕਿੱਥੇ ਦਾ ਕੀ ਕਹੀ ਜਾਂਦਾ ਸੀ ਕਢਾਈ ਕਰਦੇ
ਉਹ ਤਾਂ ਸਾਨੂੰ ਧੱਕਾ ਮਾਰਿਆ ਵੀ ਛੱਡ ਦਿਓ ਕਹਿੰਦਾ ਭੱਜ ਲੈਣ ਤੇ ਬਾਹਰ ਮੈਂ ਕਿਹਾ
ਕੋਈ ਸਾਲਾ ਰਾਤ ਨੂੰ ਨੱਕ ਰੁਕਦਾ ਹੁਣ ਤਾਂ ਸੁਣ ਸੁਣ ਜਾ ਹੋਇਆ।
ਬੁਰੇ ਹੈਗੇ ਵੀ ਸਿਆਲ ਆ।
ਕਿਹੜੇ ਮੰਗਾ ਦੂੰ ਗੱਲ
ਉਹ ਪ੍ਰੈਸ਼ਰ ਨਾਲ ਡਿੱਗ ਪਏ ਨਾ।
ਆ 85 ਚ ਵਾ।
85
ਮਾੜੀ ਗੱਲ ਹੀ ਆ।
ਦੇਖੋ ਸੱਟਾਂ ਮਾਰ ਗਿਆ ਮੁਲਾਜ਼ਮਾਂ ਦੇ ਵਿੱਚ ਵੀ ਉਹਨਾਂ ਦੇ ਪਿੰਡ ਪਾੜ ਗਈ ਉਹਨਾਂ ਦੀ।
ਬਾਬਾ ਜੀ ਆਉਂਦੇ ਨੇ ਹੋਰ ਤੇ ਨਹੀਂ ਲੱਗੀ ਕਿਤੇ?
ਨਹੀਂ ਨਹੀਂ।
ਬਾਬਾ ਬੜਾ ਜ਼ਬਰਦਸਤ ਠੋਕ ਹੋ ਗਿਆ। ਉਹੀ ਭਾਈ ਕਹਿੰਦੇ ਕਹਿਣ ਡਈ ਭੱਜ ਲੈਣ ਤੋਂ ਚੱਲਣ ਤੋਂ।
ਆਹੋ ਆਹੋ ਡਰ ਗਿਆ ਭਾਜੀ।
ਨਹੀਂ ਡਰ
ਡਰ ਗਿਆ ਥਾਣੇ 'ਚੋਂ ਭੱਜੀ ਜਾਂਦਾ ਮੁਲਾਜ਼ਮਾਂ ਸਾਰਿਆਂ ਨੂੰ। ਸਾਰੇ ਯਾਰ ਤੁਹਾਡੇ ਸਾਰੇ ਮੁਲਾਜ਼ਮਾਂ ਨੂੰ ਫੱਟੜ ਕਰ ਗਿਆ ਮਾਰ ਮਾਰ ਉਹ ਪਹਿਲਾਂ ਉਹਨੂੰ ਫੱਟੜ ਕਰ ਗਿਆ ਪਹਿਲਾਂ ਉਹਨੂੰ ਫੱਟੜ ਕਰ ਗਿਆ।
ਤੁਸੀਂ ਥਾਣੇ ਤੋਂ ਕਹਿ ਰਹੇ ਬੰਦਾ ਭੱਜ ਲੈਣ ਦਿਓ।
ਬਾਈ ਬਾਈ ਕਰ ਦੀ।
ਜਾ ਚੱਲ
ਭਾਜੀ ਕੀ ਨਾਮ?
ਕੀ ਨਾਂ ਤੁਹਾਡਾ ਭਾਜੀ?
ਭਾਜੀ ਮੇਰਾ ਨਾਂ ਕੀ ਹੋਇਆ?
ਕੀ ਨਾਮ ਕੀ ਤੁਹਾਡਾ
ਨਹੀਂ ਨਾਮ ਕੀ ਹੈ ਭਾਈ ਤੁਹਾਡਾ
ਭਾਜੀ ਮੈਂ ਭਾਈ ਤੁਹਾਨੂੰ ਕੁਛ ਕਿਹਾ ਹੀ ਨਹੀਂ ਮੈਂ
ਤੁਸੀਂ ਮੇਰੀ ਗੱਲ
ਨਹੀਂ ਇੱਕ ਥਾਣੇ
ਕੋਈ ਨਹੀਂ ਗੱਲ
ਸੁਣੋ
'ਚੋਂ ਬੰਦਾ ਭੱਜਣ ਡਿਆ ਸੀਗਾ ਤੁਸੀਂ ਉਹਨੂੰ ਸਪੋਰਟ ਕਰਦੇ ਪਏ ਸੀ ਕਿ ਇਹਨੂੰ ਜਾਲਣ ਤੋਂ ਜਾਲਣ ਤੋਂ।
ਕਿਹਾ ਨਹੀਂ ਭਾਜੀ ਮੈਂ ਨਹੀਂ ਸਪੋਰਟ ਮੈਂ ਖੁਦ ਦਾ ਪੇਸ਼ ਕਰਾਇਆ, ਐਫ ਆਰ ਚੈੱਕ ਕਰ ਲਓ
ਨਹੀਂ ਥਾਣੇ
ਕੀ ਮਾਮਲਾ ਇਹ ਕਾਹਦਾ ਕਾਹਦਾ ਮਸਲਾ ਕਾਹਦਾ ਇਹ
ਮੈਂ ਖੁਦ ਇਹਨਾਂ ਦੀ ਲੜਾਈ ਝਗੜੇ ਦਾ ਮੈਂ ਖੁਦ ਪੇਸ਼ ਕਰਾਇਆ, ਐਫ ਆਰ ਤੇ ਚੈੱਕ ਕਰੋ।
ਤੇ ਜਦੋਂ ਇਹ ਥਾਣੇ 'ਚੋਂ ਬੰਦਾ ਭੱਜਿਆ, ਤੁਸੀਂ ਗੱਲ ਕਿਹਾ ਛੱਡ ਦੇ ਇਹਨੂੰ
ਮੈਂ ਮੈਂ ਲੈ ਕੇ ਆਇਆ ਪੇਸ਼ੀ ਤੇ ਮੈਂ ਨਹੀਂ ਭਾਜੀ, ਮੈਂ ਤਾਂ ਉਹ ਡਰਿਆ ਆਇਆ ਸੀਗਾ, ਮੈਂ ਕਿਹਾ ਅਸੀਂ ਫੜ ਲੈਣਾ ਅਸੀਂ ਮਗਰੋਂ ਹੀ
ਨਹੀਂ, ਇਹ ਸਾਰੇ
ਭਾਜੀ
ਭੱਜੇ ਆ
ਪੱਤਰਕਾਰਾਂ ਨੇ ਰਲ ਕੇ ਫੜਿਆ ਭਾਜੀ।
ਸਾਰੇ ਪੱਤਰਕਾਰਾਂ ਰਲ ਕੇ ਫੜਿਆ ਵਾ ਜਦੋਂ ਅੰਦਰੋਂ ਛਾਲ ਮਾਰ ਕੇ ਭੱਜਿਆ
ਅਸੀਂ ਭਾਜੀ ਅਸੀਂ ਤੁਹਾਡੇ ਮਗਰ ਹੀ ਭੱਜੇ ਆ, ਉਹਨੂੰ ਫੜਿਆ ਉੱਥੋਂ ਵੀ ਮੈਂ ਹੀ ਫੜ ਕੇ ਤੁਹਾਡੇ ਸਾਹਮਣੇ
ਨਹੀਂ ਨਹੀਂ ਮੈਂ ਮੌਕੇ ਦਾ ਗਵਾਹ ਭਾਜੀ
ਮੈਂ ਗਵਾਹ ਆ
ਅੰਦਰ ਲੈ ਕੇ ਆਇਆ
ਮੈਂ ਦੱਸਣ ਡਿਆ ਵਾਂ ਕਿ
ਭਾਜੀ ਮੌਕੇ ਦਾ ਤੁਸੀਂ ਸਾਨੂੰ
ਮੈਂ ਤੈਨੂੰ ਕਿਹਾ
ਤੁਸੀਂ ਮੈਨੂੰ ਕਿਹਾ ਕਿ ਭਾਜੀ ਭੱਜ ਲੈਣ
ਕਿਹਾ
ਨਹੀਂ ਭਾਜੀ ਮੈਂ ਮੈਂ ਮੇਰੀ ਸੁਣਿਓ ਗੱਲ, ਉੱਤੇ ਤੁਸੀਂ ਚੈੱਕ ਕਰ ਸਕਦੇ ਹੋ, ਮੇਰੇ ਸਾਈਨ ਹੋਏ ਜਮਾ ਅੰਦਰ ਲੈ ਕੇ ਆਉਣ ਦੇ ਵੀ ਇਹਨੂੰ
ਦੋ ਭਾਜੀ ਇਹਨੂੰ ਭੱਜ ਲੈਣ ਦੋ, ਫੜੋ ਨਾ ਇਹਨੂੰ।
ਤੇ ਭੱਜਣ ਲਈ ਕਾਹਦੀ ਮਦਦ ਕੀਤੀ ਫਿਰ
ਫਿਰ ਤੁਸੀਂ ਇਹ ਕਾਹਦੇ ਕਹਿ ਰਹੇ ਆ ਭੱਜਣ ਨੂੰ ਇਹਨੂੰ?
ਨਹੀਂ ਭਾਜੀ ਕੋਈ ਮਦਦ ਨਹੀਂ ਕੀਤੀ ਭਾਜੀ ਅਸੀਂ ਕੋਈ ਨਹੀਂ ਮਦਦ ਕੀਤੀ, ਇਸ ਗੱਲ ਦਾ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ।
ਤੁਹਾਨੂੰ ਪਤਾ ਹੈ ਕਿ ਮੁਲਾਜ਼ਮ ਦੇ ਸੱਟਾਂ ਮਾਰ ਕੇ ਭੱਜਿਆ ਅੰਦਰ ਐਸਆਈ ਸਬ ਇੰਸਪੈਕਟਰ ਦੇ।
ਉੱਥੋਂ ਫੜ ਕੇ ਵੀ ਮੈਂ ਹੀ ਨਾਲ ਲੈ ਕੇ ਆਇਆ ਭਾਜੀ
ਨਹੀਂ ਤੁਹਾਨੂੰ ਪਤਾ ਨਹੀਂ ਖੂਨ ਨਿਕਲਦਾ ਵਾ ਮੁਲਾਜ਼ਮ ਦੇ?
ਕਿਹੜੇ ਕੇਸ 'ਚ ਲਿਆਂਦਾ ਭਾਜੀ ਇਹ ਕਿਹੜੇ ਕੇਸ 'ਚ
ਨਿਕਲਦਾ ਭਾਜੀ ਇਹਦੇ ਬਾਈ ਪਿੰਡ ਲਾ- ਉਹ ਲੜਾਈ ਕੀਤੀ ਉਹ ਬਸ ਇੰਨੀ
ਕਿਹੜੇ ਕਿਹੜੇ ਪਿੰਡ ਤੋਂ ਮੁੰਡਾ?
ਕਿਹੜੇ ਪਿੰਡ
ਕੀ ਨਾਮ ਆ ਮੁੰਡੇ ਦਾ?
ਬਵੇਲੀ ਤੋਂ ਭਾਜੀ। ਰੱਜਤ।
ਤੇ ਪੇਸ਼ ਤੁਸੀਂ ਕਰ- ਕੀਤਾ ਅੱਜ ਕਰਾਇਆ
ਮੈਂ ਹੀ ਕਰਾਇਆ ਭਾਜੀ ਅੱਜ।
ਤੇ ਭੱਜਿਆ ਕਿਉਂ ਸੀ ਅੰਦਰੋਂ ਫਿਰ ਇਹ
ਭਾਜੀ ਉਹ ਡਰ ਕੇ ਭੱਜ ਗਿਆ, ਮੈਂ ਤਾਂ ਆਪ ਉਹਦੇ ਮਗਰ ਗਿਆ ਮੇਰਾ ਭਤੀਜਾ ਲੱਗਦਾ।
ਤੁਹਾਡਾ ਕੀ ਲੱਗਦਾ ਭਾਜੀ ਇਹ?
ਨਹੀਂ, ਤੁਸੀਂ ਫੜ ਕੇ ਲਿਆਏ, ਡਰਿਆ ਕਿਉਂ ਜਾਂ ਤੁਸੀਂ ਨਾਲ ਬੈਠੇ ਅੱਜ
ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਨਹੀਂ ਉਹਨੂੰ ਇਸ ਗੱਲ ਉਹਦੇ ਮਗਰ ਤਾਂ ਅਸੀਂ ਆਏ ਆ।
ਨਹੀਂ, ਉਹਨੂੰ ਕੁੱਟਿਆ ਮਾਰਿਆ ਤਾਂ ਭੱਜਿਆ ਉਹ ਤੇ ਮੁਲਾਜ਼ਮ ਦੇ ਖੂਨ ਨਿਕਲਦਾ ਪਿਆ ਸਾਰਾ ਨੱਕ ਦੇ ਵਿੱਚੋਂ।
ਨਹੀਂ ਪਤਾ ਨਹੀਂ ਕੀ ਚੱਕਰ ਉਹਦੇ ਦਿਮਾਗ 'ਚ ਆਇਆ ਭਾਜੀ ਉਹਦਾ ਡਿੱਗੇ ਆ ਤੁਹਾਡੇ ਸਾਹਮਣੇ, ਉਹ ਜਦੋਂ ਆਪ ਪੈ ਨੱਠਣ ਲੱਗਿਆ ਮਗਰ ਨਹੀਂ ਭਾਜੀ ਉਹ ਮਗਰ ਮਗਰ ਭੱਜੇ ਆ।
ਡਿੱਗੇ ਨਹੀਂ, ਉਹ ਕਹਿੰਦੇ ਮਾਰ ਕੇ ਭੱਜਿਆ ਕਹਿੰਦੇ ਵੀ ਅੰਦਰ ਉਹ ਪੁੱਛ ਲਓ ਆ ਕੇ ਅੰਦਰ ਕਿਉਂਕਿ ਜਦੋਂ ਸਾਰੀ ਮੀਡੀਆ ਸਾਰੀ ਮੀਡੀਆ ਇੱਥੇ ਬਾਹਰ ਖੜੀ ਸੀ ਕਿ ਜਦੋਂ ਭੱਜਿਆ ਸੀ ਸਾਰੀ ਮੀਡੀਆ ਨੇ ਫੜਿਆ।
ਹਾਂਜੀ।
ਤੁਸੀਂ ਉਹਨੂੰ ਵਿੱਚ ਕਹਿਣ ਦੇ ਛੱਡ ਦੇ ਭਾਈ ਛੱਡ ਦੇ ਤੂੰ ਕਾਹਲੀ ਫੜੀ ਜਾਂਦਾ
ਨਹੀਂ ਭਾਜੀ ਮੈਂ ਉਹ ਤਾਂ ਕਹਿੰਦਾ ਮੈਂ ਫੜਦਾ ਆ ਮੈਂ ਮਗਰੋਂ
ਥਾਣੇ ਦੇ ਅੰਦਰ ਕੈਮਰੇ ਕੈਮਰੇ
ਏਦਾਂ ਨਹੀਂ ਕਿਹਾ
ਮੈਂ ਮਗਰੋਂ ਫੜਦਾ ਭਾਜੀ।
ਲੱਗੇ ਆ। ਸਾਰੀ
ਸੀਸੀਟੀਵੀ ਰਿਕਾਰਡਿੰਗ ਭਾਈ
ਮੈਂ
ਸੀਸੀਟੀਵੀ
ਤੁਹਾਡੀ ਸਾਰੀ ਆ
ਮਗਰੋਂ ਰਿਕਾਰਡ ਮੈਂ ਮੰਨਦਾ ਭਾਜੀ, ਮਗਰੋਂ ਹੋਈ ਆ ਗੱਲ ਆਪਾਂ
ਰਿਕਾਰਡ ਹੋ ਰਹੀ ਆ।
ਕੀ ਨਾਂ
ਫੜਿਆ ਉਹਨੂੰ, ਮੈਂ ਫੜ ਕੇ ਵੀ ਲੈ ਕੇ ਆਇਆ।
ਤੁਹਾਡਾ ਕੀ ਨਾਮ ਹੈ ਭਾਜੀ?
ਮੇਰਾ ਨਾਮ ਬੰਟੂ ਆ।
ਕਿਹੜੇ ਪਿੰਡ ਤੋਂ ਤੁਸੀਂ?
ਚੀਮਿਆਂ ਤੋਂ।
ਤੇ ਮੁੰਡਾ ਨਾਂ ਕਿਹੜੀ ਆ ਜਿਹੜਾ ਭੱਜਣ ਲੱਗਾ ਸੀ?
ਰੱਜਤ ਭਾਜੀ।
ਤੇ ਤੁਹਾਡੇ ਨਾਲ ਕੌਣ ਸੀ ਮੁੰਡਾ ਟੋਪੀ ਵਾਲਾ? ਉਹ ਵੀ ਕਹਿਣ ਡੇ ਛੱਡ ਦੇ, ਕਹਿੰਦਾ ਭੱਜ ਲੈਂਦੇ ਕਹਿੰਦਾ ਇਹਨੂੰ।
ਉਹ ਭਾਜੀ ਅਸੀਂ ਉਹਨੂੰ ਫੜਿਆ ਖੁਦ, ਇਹ ਵੀ ਦੇਖੋ ਅਸੀਂ ਉਹਨੂੰ ਨਾਲੇ ਲੈ ਕੇ ਆਏ ਆ।
ਇਹ ਤੁਸੀਂ ਇਹ ਦੇਖੋ ਭਾਜੀ ਥਾਣੇ ਵਿੱਚ ਤੁਸੀਂ ਲੈ ਕੇ ਆਏ ਆ ਇੱਕ ਤਾਂ ਮੁਲਾਜ਼ਮ ਦੇ ਸਬ ਇੰਸਪੈਕਟਰ ਸੱਟ ਲੱਗ ਗਈ ਦੂਜਾ ਮੁਲਾਜ਼ਮ ਜਿਹੜਾ ਬਾਹਰ ਭੱਜਣ ਲੱਗਾ ਉਹਦੀ ਪੈਂਟ ਫੜ ਗਈ, ਉਹ ਵੀ ਡਿੱਗ ਪਿਆ ਇੱਥੋਂ ਮੁਲਾਜ਼ਮ।
ਹਾਂਜੀ। ਫੜ ਲਿਆ ਸੱਟ ਭਾਜੀ ਉਹ- ਜਦੋਂ ਉਹ ਨੱਠਣ ਲੱਗੇ ਜਦੋਂ ਨੱਠੇ ਆ ਉਹਦੇ ਮਗਰ ਹੋਏ ਆ, ਉਦਾਂ ਨਹੀਂ ਉਹ ਮੈਂ ਆਪਾਂ ਗਲਤੀ ਉਹਦੀ ਮੰਨਦੇ ਆ, ਆਪਾਂ ਉਹਨੂੰ ਕਿਹਾ ਵੀ ਆ ਕਿ ਤੇਰੀ ਗਲਤੀ ਆ ਇਹ।
ਹੂੰ
ਇੱਥੇ ਕਹਿੰਦੇ ਹੀ ਗਏ ਆ ਤੁਸੀਂ ਵੀ ਮਗਰ ਨਹੀਂ ਸੀਗੇ, ਮੈਨੂੰ ਨਹੀਂ ਪਤਾ।
ਤੁਸੀਂ ਮੈਨੂੰ ਕਿਹਾ ਬਾਈ ਛੱਡ ਦੇ ਭੱਜ ਲੈਂਦੇ।
ਹੈਨਾ ਮੈਂ ਮੈਂ ਕਿਹਾ ਤੁਸੀਂ ਛੱਡ ਦੋ ਇਹਨੂੰ, ਮੈਂ ਕਿਹਾ ਮੈਂ ਮੂਹਰੇ ਫੜਿਆ, ਮੂਹਰੇ ਹੋ ਗਿਆ ਉਧਰ
ਤੁਸੀਂ ਮੈਨੂੰ ਵੀ ਕਿਹਾ ਭਾਜੀ।
ਭਾਜੀ ਉਹ ਤਾਂ 10 ਬੰਦੇ ਦੇ ਕਾਬੂ ਨਹੀਂ ਸੀ ਆਂਡਿਆ ਮੁੰਡਾ, ਤੁਸੀਂ ਕਹਿੰਦੇ ਛੱਡ ਦੇ।
ਭਾਜੀ ਉਹਦੇ ਜਾਨ ਤਾਂ ਹੈ ਨਹੀਂ ਕਿ ਤੁਸੀਂ ਦੇਖ ਹੀ ਲਿਆ।
ਦੇਖ ਹੀ ਲਿਆ ਮੁਲਾਜ਼ਮਾਂ ਦੀ ਭਾਜੀ ਦੋ ਮੁਲਾਜ਼ਮਾਂ ਨੂੰ ਥਾਣਾ ਭੱਜ ਗਿਆ ਅੰਦਰੋਂ, ਥਾਣੇ ਦੇ ਵਿੱਚੋਂ ਕਸਟਡੀ ਚੋਂ ਭੱਜ ਗਿਆ ਬੰਦਾ ਤੁਸੀਂ ਕਹੀ ਜਾਂਦੇ ਛੱਡ ਦੇ
ਡਿੱਗਦਾ ਤਾਂ ਆਪ ਫਿਰਦਾ ਉਹ। ਨਹੀਂ ਭਾਜੀ। ਕਾਸਟੜੀ ਚੋਂ ਥੋੜੀ ਭੱਜਿਆ ਹਜੇ ਤਾਂ ਜਮਾ ਤਾਂ ਮੈਂ ਕਰਾ ਕੇ ਆਇਆ ਭਾਈ ਐਫ ਆਰ ਮੈਂ ਹੀ ਤਾਂ ਉਹਨੂੰ ਲੈ ਕੇ ਆਇਆ ਅੱਜ।
ਤੇ ਐਫ ਆਈ ਆਰ ਤਾਂ ਦਰਜ ਹੋਈ ਨਾ ਬੰਦੇ ਤੇ। ਤੇ ਭਜਾਇਆ ਕਿਉਂ ਆ
ਫਿਰ ਤੁਸੀਂ ਇਹ ਮਦਦ ਕਰਨ ਲੱਗੇ ਆ ਭਜਾਉਣ 'ਚ।
ਮੈਂ ਥੋੜੀ ਭਜਾਇਆ ਯਾਰ ਭਾਜੀ, ਮੈਂ ਤਾਂ ਪਿੱਛੇ ਆ ਤੁਹਾਡੇ ਸਾਹਮਣੇ।
ਤੁਸੀਂ ਸਾਨੂੰ ਕਿਉਂ ਕਹਿ ਰਹੇ ਫਿਰ ਭਾਜੀ ਛੱਡ ਦਿਓ ਭੱਜ ਲੈਂਦੇ ਹੋ
ਮੈਂ ਤੁਹਾਨੂੰ ਥੋੜੀ ਯਾਰ, ਮੈਂ ਕਿਹਾ ਮੈਂ ਫੜਿਆ ਮਗਰੋਂ, ਮੈਂ ਲੱਕ ਤੋਂ ਵੀ ਫੜਿਆ ਉਹਨੂੰ।
ਫੜਿਆ ਨਹੀਂ ਤੁਸੀਂ ਭਜਾਣ 'ਚ ਪੂਰੀ ਮਦਦ ਕੀਤੀ ਹੈ ਬੰਦੇ ਦੀ ਜੇ ਤੁਸੀਂ ਲੈ ਕੇ ਆਏ ਨਾ ਤੁਸੀਂ ਭਜਾਣ 'ਚ ਪੂਰੀ ਮਦਦ ਕੀਤੀ ਬੰਦੇ ਦੀ।
ਭਾਜੀ, ਮੈਂ ਲੱਕ ਤੋਂ ਵੀ ਫੜਿਆ ਆ। ਭਾਜੀ ਕੋਈ ਮਦਦ ਨਹੀਂ।
ਹਾਂਜੀ ਡਿਪਟੀ ਸਾਹਿਬ, ਇੱਕ ਨਾ ਕੱਲ ਥਾਣਾ ਰਾਵਲਪਿੰਡੀ 'ਚ ਸ਼ਾਮ ਨੂੰ ਇੱਕ ਬ- ਲੜਕੇ ਨੇ ਨਾ ਥਾਣੇ 'ਚ ਦੌੜਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉੱਥੇ ਸਬ ਇੰਸਪੈਕਟਰ ਰਾਮ ਸਿੰਘ ਜੀ ਉਹਨਾਂ ਨੂੰ ਵੀ ਧੱਕਾ ਮਾਰਿਆ ਗਿਆ ਤੇ ਮੁੰਸ਼ੀ ਦੇ ਵੀ ਥੋੜੀ ਸੱਟ ਜਿਹੀ ਲੱਗੀ। ਉਹਦੇ ਬਾਰੇ ਤੁਹਾਡੇ ਕੋਲ ਪੁੱਛਣਾ ਸੀ ਕੀ ਮਾਮਲਾ ਸੀ।
ਇਹਦੇ 'ਚ ਇੱਕ ਮੁਕੱਦਮਾ ਨੰਬਰ 85 ਜਿਹੜਾ ਆ ਉਹ ਜਸਵੀਰ ਸਿੰਘ ਵਾਸੀ ਬਵੇਲੀ ਵੱਲੋਂ ਦਰਜ ਕਰਾਇਆ ਗਿਆ ਸੀ ਜਿਹਦੇ ਵਿੱਚ ਜਿਹੜਾ ਹੈ ਇੱਕ ਰਜਤ ਨਾਮ ਦਾ ਜਿਹੜਾ ਦੋਸ਼ੀ ਆ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤੇ ਸੁਣਿਆ ਮੈਂ ਹੁਣੇ ਗੱਲ ਹੋਈ ਹੈ ਸੱਚੋ ਨਾਲ ਸੱਚ ਇੱਕ ਇਨਸੀਡੈਂਟ ਕੋਈ ਰਿਪੋਰਟ ਜਿਹੜਾ ਹੈ ਉਹ ਹੋਇਆ ਕਿ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉੱਥੇ ਮੁਲਾਜ਼ਮ ਜਿਹੜੇ ਆ ਮੌਜੂਦ ਸੀ ਪੁਲਿਸ ਸਟੇਸ਼ਨ 'ਚ ਉਹਨਾਂ ਨੇ ਐਪਰੀਹੈਂਡ ਕਰ ਲਿਆ। ਤੇ ਕੁਛ ਜਿਹੜਾ ਲੋਕਾਂ ਨੇ ਵੀ ਉੱਥੇ ਜਿਹੜਾ ਆ ਉਹ ਮੌਜੂਦ ਸੀ ਉੱਥੇ ਕਿਸੇ ਆਪਣੇ ਕੰਮ ਕਰਨ ਲਈ ਆਏ ਸੀ ਉਹਨਾਂ ਨੇ ਵੀ ਹੈਲਪ ਕੀਤੀ।
ਤੇ ਇਸ ਦੌਰਾਨ ਅਹ, ਮੁਲਾਜ਼ਮਾਂ ਦੇ ਸੱਟ ਵੀ ਲੱਗੀ ਤੇ ਹੱਥਾਪਾਈ ਵੀ ਹੋਈ ਤੇ ਜਿਹੜੇ ਇਹਦੇ ਜੁਰਮ 'ਚ ਕੀ ਵਾਧਾ ਕੀਤਾ ਜਾ ਰਿਹਾ?
ਮੈਂ ਹੁਣੇ ਗੱਲ ਕਰ ਰਿਹਾ ਸੀ ਜੀ SHO ਨਾਲ ਜੇਕਰ ਇੱਦਾਂ ਦਾ ਕੋਈ ਇਨਸੀਡੈਂਟ ਹੋਇਆ ਆਪਾਂ ਜੁਰਮ ਦਾ ਵਾਧਾ ਕਰਦੇ
ਸਰ ਕਿਹੜੇ ਕੇਸ ਦੇ ਵਿੱਚ ਉਹ ਆਇਆ ਸੀ ਕੁਝ ਪਤਾ?
323 24 ਦਾ ਇੱਕ ਕੇਸ ਸੀ।
ਕਦੋਂ ਦਾ ਹੋਇਆ ਸੀ ਸਰ?
ਇਹ ਆਈ ਥਿੰਕ ਕੋਈ 4 ਤਰੀਕ ਦਾ 4 11
ਤੇ ਕੱਲ ਸਰ ਉਹਨੂੰ ਪੁਲਿਸ ਅਰੈਸਟ ਕਰਕੇ ਲਿਆਈ ਜਾਂ ਕੋਈ ਆਪ ਆਣ ਕੇ ਪੇਸ਼ ਹੋਇਆ ਉੱਥੇ?
ਨਹੀਂ ਮੈਨੂੰ ਜ਼ਿਆਦਾ ਨਹੀਂ ਪਤਾ ਹੈਗਾ ਜੀ ਇਸ ਵੇਲੇ ਕਿ ਉਹ ਆਪ ਆਇਆ ਜਾਂ ਕੋਈ ਮਤਲਬ ਜਾ ਕੇ ਰੇਡ ਕਰਕੇ ਪੁਲਿਸ ਨੇ ਅਰੈਸਟ ਕੀਤਾ।
ਇਸ ਤਰ੍ਹਾਂ ਦੀ ਘਟਨਾਵਾਂ ਨਫਰੀ ਕਰਕੇ ਬ- ਨਫਰੀ ਕਰਕੇ ਹੋ ਰਹੀਆਂ।
ਮੈਂ ਹਾਂ ਨਫਰੀ ਵੀ ਥੋੜੀ ਘੱਟ ਤੇ ਚਲੋ ਹੈ ਪਰ ਅਦਰਵਾਈਜ਼ ਹਰ ਬੰਦੇ ਦੀ ਆ ਫਿਤਰਤ ਹੁੰਦੀ ਹੈ ਕੋਈ ਜਿਹੜਾ ਸ਼ਰਾਰਤੀ ਅਨਸਰ ਹੁੰਦਾ ਉਹ ਇਦਾਂ ਦੀ ਕਈ ਵਾਰ ਕੋਸ਼ਿਸ਼ ਕਰਦਾ ਆ। ਠੀਕ ਹੈ ਪਰ ਆਪਾਂ ਅਲਰਟ ਹੁੰਦੇ ਆ ਪੂਰੇ ਤੇ ਆਪਣੀ ਅਲਰਟਨੈਸ ਨਾਲ ਹੀ ਇਹ ਜਿਹੜਾ ਆ ਇਦਾਂ ਦਾ ਵਾਕਿਆ ਹੋਣ ਤੋਂ ਜਿਹੜਾ ਉਹ ਬਚ ਜਾਂਦਾ ਹੈ
ਸਰ ਜਿਹੜੇ ਦੋ ਨੌਜਵਾਨ ਉਹਨਾਂ ਦੇ ਨਾਲ ਆਏ ਸੀਗੇ ਉਹਨਾਂ ਨੇ ਪੂਰੀ ਭਜਾਨ ਦੇ ਵਿੱਚ ਮਦਦ ਕੀਤੀ ਉੱਥੇ ਜਦੋਂ ਬੰਦਿਆਂ ਨੇ ਫੜਿਆ ਉਹ ਕਹਿੰਦੇ ਜਾਲਣ ਦੇ ਕੋਈ ਗੱਲ ਨਹੀਂ ਭੱਜ ਲੈਂਦੇ ਉਹਨਾਂ ਨੂੰ। ਹਜੇ ਕਿ ਲੈ ਕੇ ਵੀ ਉਹੀ ਆਏ ਸੀ ਕਹਿੰਦੇ ਪੇਸ਼ ਕਰਾਉਣਾ ਸੀ।
ਮੈਨੂੰ ਐਗਜ਼ੈਕਟਲੀ ਜਿਹੜੀ ਤੁਸੀਂ ਦੱਸ ਰਹੇ ਹੋ ਪੂਰੇ ਇਨਸੀਡੈਂਟ ਦਾ ਪਤਾ ਨਹੀਂ ਕੀ ਉੱਥੇ ਹੈਗਾ। ਮੈਂ ਐਸਐਚਓ
ਮਤਲਬ ਜੇ ਉਹ ਬੰਦੇ ਨਾਲ ਦੇ ਇਨਵੋਲਵ ਹੁੰਦੇ ਆ ਤੇ ਉਹ ਵੀ ਇਹ ਜੁਰਮ 'ਚ ਸ਼ਾਮਲ ਕੀਤੇ ਜਾਣਗੇ?
ਪਹਿਲਾਂ ਮੈਨੂੰ ਸਾਰੇ ਹਾਲਾਤਾਂ ਤੋਂ ਜਾਣੂ ਹੋ ਲੈਂਦਾ ਜੀ ਉੱਥੇ ਐਕਚੁਅਲੀ
ਹਾਂ, ਮੰਨ ਲਓ ਤੁਹਾਡੀ ਨੌਲੇਜ ਦੇ ਮੁਤਾਬਕ ਜੇ ਤੁਹਾਨੂੰ ਨਹੀਂ ਵੀ ਪਤਾ ਜੇ ਇਨ ਕੇਸ ਉਹ ਬੰਦੇ ਪਾਏ ਜਾਂਦੇ ਆ ਵੀ ਇਹ ਬੰਦੇ ਭਜਾਣ ਦੇ ਵਿੱਚ ਇਹਨਾਂ ਨੇ ਮਦਦ ਕੀਤੀ ਆ ਫਿਰ
ਆ ਤੁਸੀਂ ਕਹਿ ਰਹੇ ਹੋ ਨਾ ਕਿ ਖੁਦ ਪੇਸ਼ ਕੀਤਾ ਉਹਨਾਂ ਨੇ ਜੇਕਰ ਉਹਨਾਂ ਨੇ ਖੁਦ ਪੇਸ਼ ਕੀਤਾ ਆ ਤੇ ਫਿਰ ਉਹ ਜਿਹੜੀ ਸਿਚੁਏਸ਼ਨ ਆ ਉਹ ਥੋੜੀ ਅਲੱਗ ਹੋਏਗੀ। ਕਿ ਜੇਕਰ ਪੁਲਿਸ ਨੇ ਜਿਹੜਾ ਇਹ ਗ੍ਰਿਫਤਾਰ ਕਰਨ ਦੀ ਜਦੋਂ ਗਈ ਆ ਉਦੋਂ ਲੋਕਾਂ ਨੇ ਕਿਸੇ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਤਦ ਸਿਚੁਏਸ਼ਨ ਅਲੱਗ ਹੋਏਗੀ।
ਨਹੀਂ ਥਾਣੇ 'ਚੋਂ ਭਜਾਣ ਦੀ ਕੋਸ਼ਿਸ਼ ਕੀਤੀ ਉੱਥੋਂ ਤੋਂ ਲੈ ਆਏ ਸੀ। ਥਾਣੇ 'ਚੋਂ ਭਜਾਣ ਦੀ ਉਹਨਾਂ ਬੰਦਿਆਂ ਨੇ ਕੋਸ਼ਿਸ਼ ਕੀਤੀ ਔਰ ਜਿਹੜੇ ਬੰਦੇ ਬਚਾ ਰਹੇ ਸੀ ਉਹਨਾਂ ਨੂੰ ਵੀ ਕਹਿ ਰਹੇ ਸੀ ਜਾ ਲੈਣ ਦਿਓ।
ਵੈਰੀਫਾਈ ਕਰ ਲੈਂਦੇ ਆ ਜੀ ਜੇ ਕੋਈ ਇਦਾਂ ਦੀ ਲੱਗਾ ਹੋਇਆ ਤੇ ਜ਼ਰੂਰ ਕਾਰਵਾਈ ਹੋਏਗੀ
ਸੀਸੀਟੀਵੀ ਦੀ ਜਾਂਚ ਹੋਊਗੀ।
ਹਾਂਜੀ ਜਾਂਚ ਕਰ ਲੈਂਦੇ ਆ ਜੀ ਆਪਾਂ ਜਾਂਚ ਕਰ ਲੈਂਦੇ ਹਾਂ ਜੋ ਵੀ ਹੈ ਪਰ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਮੌਜੂਦ ਸੀ ਉਹ ਜ਼ਿਆਦਾ ਕਲੀਅਰਲੀ ਦੱਸ ਪਾਉਣਗੇ ਕਿ ਕੀ ਪੂਰਾ ਇਨਸੀਡੈਂਟ ਵਾਪਰਿਆ ਉੱਥੇ
ਸਰ ਦੋ ਮੁਲਾਜ਼ਮ ਮੌਜੂਦ ਸੀਗੇ ਤੇ ਇੱਕ ਸਬ ਇੰਸਪੈਕਟਰ ਤੇ ਇੱਕ ਮੁਨਸ਼ੀ ਸਾਹਿਬ ਦੋਨਾਂ ਦੇ ਸੱਟਾਂ ਲੱਗੀਆਂ ਹੋਈਆਂ। ਕੋਈ ਪਤਾ ਲੱਗਾ ਸਰ ਕਿੰਨੀਆਂ ਕੁ ਸੱਟਾਂ ਉਹਨਾਂ ਦੀ?
ਮੈਂ ਉਹੀ ਦੱਸ ਰਿਹਾ ਕਿ ਅਜੇ ਤੱਕ ਕੋਈ ਸੱਚ ਮੈਨੂੰ ਰਿਪੋਰਟਿੰਗ ਨਹੀਂ ਹੋਈ ਤੁਹਾਡੇ ਰਾਹੀਂ ਮੈਨੂੰ ਪਤਾ ਲੱਗ ਰਿਹਾ ਸੀ ਉਹ ਉਸ ਤੋਂ ਬਾਅਦ ਮੈਂ SHO ਨਾਲ ਵੀ ਗੱਲ ਕੀਤੀ ਮੈਂ ਉਹਨੂੰ ਬੁਲਾਇਆ ਵੀ ਹੈ। ਜੋ ਵੀ ਹਾਲਾਤ ਪਾਏ ਜਾਣਗੇ ਉਸ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਏਗੀ।